ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਣਾ ਆ ਗਿਆ ਜੀ ਮਨਿਆਰੀ ਦਾ ਸਮਾਨ, ਨਿਊ ਸਮਾਨ ਆ ਗਿਆ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਪਾਂ ਤੋਂ ਲੈ ਕੇ ਗਏ ਜੀ ਚੂੜੀਆਂ। ਇਹ ਨਾ ਆਪਾਂ ਸਾਰੀਆਂ ਇੱਕੋ ਜਿਹੇ ਕਲਰ ਪਾਉਣੇ ਆ। ਤੇ ਹਜੇ ਵੀ ਭਾਈ ਸਾਉਣ ਦਾ ਕੰਮ ਚੱਲੀ ਜਾਂਦਾ। ਸਾਉਣ ਦੀਆਂ ਚੂੜੀਆਂ ਹਜੇ ਵੀ ਬਹੁਤ ਵਿਕ ਰਹੀਆਂ, ਬਹੁਤ ਹੀ ਜ਼ਿਆਦਾ। ਆਪਣੇ ਕੋਲੇ ਨਿਊ ਲੱਛੇ ਵੀ ਆ ਗਏ ਚੂੜੀਆਂ ਵਾਲੇ। ਇਹਨਾਂ ਵਿੱਚ ਭਾਈ ਰਲ ਜੇ ਗਈਆਂ। ਬੜਾ ਰਿਵਾਜ ਆਇਆ ਭਾਈ ਲਾਲ ਤੇ ਹਰੀਆਂ ਚੂੜੀਆਂ ਦਾ। ਹਰ ਇੱਕ ਭੈਣ ਨੇ ਲਾਲ ਤੇ ਹਰੀਆਂ ਹੀ ਚੂੜੀਆਂ ਪਵਾਈਆਂ। ਪਹਿਲਾਂ ਵੀ ਆਪਾਂ ਤੋਂ ਗਾਹਕ ਹਰੀਆਂ ਤੇ ਲਾਲ ਹੀ ਲੈ ਕੇ ਗਏ ਆ, ਹੁਣ ਆਏ ਉਹ ਵੀ ਹਰੀਆਂ ਤੇ ਲਾਲ ਹੀ ਲੈ ਕੇ ਗਏ ਆ। ਕਿਸੇ ਨੇ ਪਵਾਈਆਂ ਭਾਈ ਡੂਢ ਡੂਢ ਦਰਜਨ, ਕਿਸੇ ਨੇ ਦਰਜਨ ਦਰਜਨ। ਅੱਡੋ ਅੱਡੀ ਮਨ ਦੀ ਚੁਆਇਸ ਹੁੰਦੀ ਹੈ, ਜਿਵੇਂ ਕਿਸੇ ਨੂੰ ਚੰਗਾ ਲੱਗੇ। ਆਪਣੇ ਕੋਲੇ ਆਏ ਆ ਜੀ ਨਿਊ ਲੱਛੇ ਚੂੜੀਆਂ ਦੇ, ਸੋਹਣੇ ਕਲਰ ਹੋਰ ਵੀ ਆ ਗਏ, ਉਹ ਆਪਾਂ ਜੀ ਤੁਹਾਨੂੰ ਦਿਖਾਵਾਂਗੇ। ਇਹ ਆਪਣੀਆਂ ਛੋਟੀਆਂ ਵੱਡੀਆਂ ਚੂੜੀਆਂ ਨਾ ਵਿੱਚੇ ਹੀ ਮੈਚ ਹੋ ਗਈਆਂ।
ਭਾਈ ਸਾਉਣ ਦੇ ਦਿਨ ਸਾਰੀਆਂ ਭੈਣਾਂ ਜ਼ਰੂਰ ਪਵਾਇਓ ਚੂੜੀਆਂ। ਸਾਉਣ ਦੇ ਮਹੀਨੇ ਦੇ ਵਿੱਚ ਕੱਚ ਹੰਢਾਇਆ ਚੰਗਾ ਹੁੰਦਾ ਹੈ। ਪਲੀਜ਼ ਜ਼ਰੂਰ ਜ਼ਰੂਰ ਪਵਾਉਣੀਆਂ ਭੈਣਾਂ ਨੇ ਚੂੜੀਆਂ। ਲਓ ਜੀ, ਆਪਾਂ ਆਹ ਲੱਛਾ ਤਾਂ ਦਿੱਤਾ ਜੀ ਆਪਾਂ ਬੰਨ। ਅੱਜ ਆ ਗਿਆ ਜੀ ਆਪਣਾ ਮਨਿਆਰੀ ਦਾ ਸਮਾਨ ਹੋਰ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆ ਵੀ ਆਪਾਂ ਇਸੇ 'ਚ ਗੰਢ ਦੇ ਦਿੰਦੇ ਹਾਂ, ਦੂਜੇ ਲੱਛੇ 'ਚੋਂ ਹੀ ਰਹਿ ਗਈਆਂ ਆਪਣੀਆਂ ਚੂੜੀਆਂ। ਚਲੋ ਜੀ, ਆਪਾਂ ਰੱਖ ਦਿੰਦੇ ਹਾਂ। ਲਓ ਜੀ, ਚੂੜੀਆਂ ਤਾਂ ਆਪਾਂ ਰੱਖਤੀਆਂ। ਆ ਗਿਆ ਜੀ ਆਪਣਾ ਔਲੇ ਦਾ ਤੇਲ। ਆ ਗਈ ਜੀ ਵੀਹ ਵਾਲੀ ਪੈਕ, ਇਹ ਆਪਣੀ ਖਤਮ ਹੋਈ ਪਈ ਸੀ। ਆ ਗਈ ਆਪਣੀ ਵੀਹ ਵਾਲੀ ਪੈਕ ਜੀ ਔਲੇ ਦੇ ਤੇਲ ਦੀ। ਆ ਗਈ ਜੀ ਵੱਡੀ ਪੈਕ ਪੰਜਾਹ ਵਾਲੀ। ਇਹ ਆ ਗਏ ਜੀ ਚਾਰ ਪੈਕ। ਆ ਗਿਆ ਜੀ ਬਿੱਲ, ਗੁਲਾਬ ਜਲ, ਹੇਅਰ ਰਿਮੂਵਰ ਬਾਰਾਂ ਅਠਤਾਲੀ ਆਹ ਵਾਲਾ ਆ ਗਿਆ। ਆ ਗਈ ਜੀ ਵੱਡੀ ਪੰਜਾਹ ਵਾਲੀ ਪੈਕ, ਔਲੇ ਦੇ ਤੇਲ ਦਸ ਵਾਲੀ, ਵੀਹ ਵਾਲੀ, ਪੰਜਾਹ ਵਾਲੀ। ਰੱਖਾਂਗੇ ਜੀ ਆਪਾਂ ਉੱਥੇ।
ਠੀਕ ਹੈ ਜੀ, ਆ ਗਿਆ ਜੀ ਆਪਣਾ ਗੁਲਾਬ ਜਲ। ਤਾਂ ਆ ਗਿਆ ਜੀ ਆਪਣਾ ਗੁਲਾਬ ਜਲ। ਆਪਣੇ ਕੋਲੇ ਬਈ ਤੀਹ ਵਾਲੀ ਪੈਕ ਸੀ ਵੱਡੀ, ਤੇ ਆਪਾਂ ਮੰਗਵਾਈ ਹੈ ਦਸ ਵਾਲੀ ਪੈਕ। ਇਹ ਆਪਾਂ ਮੰਗਾਈ ਹੈ ਜੀ ਦਸ ਵਾਲੀ ਪੈਕ ਗੁਲਾਬ ਜਲ ਦੀ। ਇਹ ਦਸ ਵਾਲੀ ਪੈਕ ਆ ਗਈ ਜੀ। ਉਹ ਆਪਣੇ ਕੋਲੇ ਵੀਹ ਵਾਲੀ ਪੈਕ ਪਈ ਸੀ। ਵੈਸੇ ਕੱਢ ਕੇ ਰੱਖਾਂਗੇ ਆਪਾਂ, ਸੋਹਣੀ ਲੱਗਦੀ ਏ। ਆ ਪਈ ਭਾਈ, ਇਹ ਆ ਗਈ ਜੀ ਆਪਣੀ ਦਸ ਵਾਲੀ ਪੈਕ। ਇਹ ਆ ਗਿਆ ਜੀ ਗੁਲਾਬ ਜਲ ਦਸ ਵਾਲਾ। ਦੇਖੋ ਜੀ, ਦੇਖੋ ਜੀ, ਆਪਣਾ ਆ ਗਿਆ ਨਿਊ ਸਮਾਨ। ਆ ਗਿਆ ਆਪਣਾ ਔਲੇ ਦਾ ਤੇਲ, ਛੋਟੀ ਗੁਲਾਬ ਜਲ ਪੈਕ।
ਠੀਕ ਹੈ ਜੀ, ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਆਪਾਂ ਕਰਾਂਗੇ ਵੀਡੀਓ the and. ਤੇ ਆਪਣੇ ਕੋਲ ਆਇਆ ਜੀ ਇਹ ਮਨਿਆਰੀ ਦਾ ਸਮਾਨ, ਜੇ ਕਿਸੇ ਮੇਰੀ ਭੈਣ ਨੂੰ ਚਾਹੀਦਾ ਹੋਵੇ, onlineshopping ਕਰਨੀ ਹੋਵੇ ਤਾਂ ਜ਼ਰੂਰ ਤੁਸੀਂ ਦੱਸ ਸਕਦੇ ਹੋ। ਤੇ ਠੀਕ ਹੈ ਜੀ, ਓਕੇ, ਬਾਏ ਬਾਏ। ਆਪਾਂ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਆਪਣਾ ਆ ਗਿਆ ਜੀ ਮਨਿਆਰੀ ਦਾ ਸਮਾਨ, ਹੋਰ ਵੀ ਬਹੁਤ ਆ ਚੁੱਕੋ, ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਕਰਦੇ ਹਾਂ ਵੀਡੀਓ the and. Please ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ, ਜ਼ਰੂਰ ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਬਾਰਾਂ ਤੋਂ ਦੋ ਮੇਰੀ ਲਾਈਵ ਹੈ, ਪਲੀਜ਼ ਜ਼ਰੂਰ ਪਹੁੰਚਣਾ। ਗਲਤੀ ਹੋਈ ਜੀ ਮਾਫ ਕਰਨਾ। ਆਪਾਂ ਕਰਦੇ ਹਾਂ ਵੀਡੀਓ the and. ਵਧੀਆ ਵਧੀਆ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਵੀਡੀਓ ਦੇਖ ਕੇ, ਤੇ ਅੱਗੇ ਵੀ ਸ਼ੇਅਰ ਕਰਿਆ ਕਰੋ ਵੀਡੀਓ ਮੇਰੀ, ਪੂਰੀ ਵੀਡੀਓ ਜ਼ਰੂਰ ਵਾਚ ਕਰਿਆ ਕਰੋ, ਤਾਂ ਕਿ ਭਾਈ ਮੈਨੂੰ ਹੈਲਪ ਦੀ ਲੋੜ ਹੈ, ਪਲੀਜ਼ ਜ਼ਰੂਰ ਮੇਰੀ ਹੈਲਪ ਕਰਨੀ ਮੇਰੇ ਸਾਰੇ ਭੈਣ ਭਰਾਵਾਂ ਨੇ। ਵੱਧ ਤੋਂ ਵੱਧ ਜੁੜਨਾ ਮੇਰੇ ਭੈਣ ਭਰਾਵਾਂ ਨੇ ਮੇਰੇ ਨਾਲ, ਤੇ ਚੈਨਲ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਆਪਾਂ ਕਰਦੇ ਹਾਂ ਜੀ ਵੀਡੀਓ the and.